ਦੋਸਤੋ, ਮੋਬਾਈਲ ਫੋਨ ਨੂੰ ਸਾਨੂੰ ਦਿਨ ਦੇ ਵਿੱਚ ਸੈਂਕੜੇ ਵਾਰ ਚੁੱਕਣਾ ਪੈਂਦਾ ਹੈ ਅਤੇ ਸੈਂਕੜੇ ਵਾਰ ਮੋਬਾਈਲ ਫੋਨ ਦੀ ਸਕਰੀਨ ਨੂੰ ਔਨ ਆਫ ਕਰਨਾ ਪੈਂਦਾ ਹੈ, ਜਿਸ ਦੇ ਲਈ ਅਸੀਂ ਆਮ ਤੌਰ ਦੇ ਉੱਪਰ ਮੋਬਾਈਲ ਦੇ ਸਾਈਡਾਂ ਦੇ ਵਿੱਚ ਜਿਹੜੇ ਬਟਨ ਲੱਗੇ ਹੁੰਦੇ ਆ, ਉਹਨਾਂ ਦੀ ਵਰਤੋਂ ਕਰਦੇ ਹਾਂ। ਲੇਕਿਨ ਬਾਰ-ਬਾਰ ਇਹਨਾਂ ਬਟਨਾਂ ਦੀ ਵਰਤੋਂ ਕਰਨ ਦੇ ਨਾਲ ਇਹ ਬਟਨ ਖਰਾਬ ਹੋਣ ਲੱਗਦੇ ਆ। ਕਈ ਵਾਰ ਜਦੋਂ ਫੋਨ ਥੋੜ੍ਹਾ ਜਿਹਾ ਪੁਰਾਣਾ ਹੋ ਜਾਂਦਾ ਤਾਂ ਉਸ ਵਕਤ ਇਹ ਬਟਨ ਉਨੀ ਤਰ੍ਹਾਂ ਕੰਮ ਕਰਨਾ ਬੰਦ ਕਰ ਦਿੰਦੇ ਆ ਜਿਸ ਤਰ੍ਹਾਂ ਦਾ ਪਹਿਲਾਂ ਕਰਦੇ ਸੀਗੇ। ਪਰੰਤੂ ਜੇਕਰ ਮੋਬਾਈਲ ਫੋਨ ਦੇ ਵਿੱਚ ਆਪਾਂ ਇੱਕ ਸੈਟਿੰਗ ਕਰ ਲਈਏ ਤਾਂ ਫਿਰ ਸਾਈਡਾਂ ਵਾਲੇ ਇਹ ਬਟਨ ਕਦੇ ਵੀ ਖਰਾਬ ਨਹੀਂ ਹੋਣਗੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਸੋ ਹੁਣ ਮੋਬਾਈਲ ਫੋਨ ਨੂੰ ਬਾਰ-ਬਾਰ ਚੁੱਕਣ ਦੇ ਲਈ ਇਹਨਾਂ ਬਟਨਾਂ ਦੀ ਆਪਾਂ ਨੂੰ ਜ਼ਰੂਰਤ ਹੀ ਨਹੀਂ ਹੋਵੇਗੀ, ਕਿਉਂਕਿ ਆਪਾਂ ਮੋਬਾਈਲ ਫੋਨ ਦੇ ਵਿੱਚ ਇੱਕ ਸੈਟਿੰਗ ਕਰਨ ਜਾ ਰਹੇ ਹਾਂ ਅਤੇ ਫਟਾਫਟ ਕਰਦੇ ਹਾਂ ਇਸ ਵੀਡੀਓ ਦੀ ਸ਼ੁਰੂਆਤ। ਲੇਕਿਨ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਤਾਂ ਆਓ ਚੱਲਦੇ ਹਾਂ ਫਿਰ ਆਪਾਂ ਹੁਣ ਮੋਬਾਈਲ ਫੋਨ ਦੀ ਸੈਟਿੰਗ ਦੇ ਵੱਲ। ਅਸੀਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਵਾਂਗੇ ਅਤੇ ਸੈਟਿੰਗ ਦੇ ਵਿੱਚ ਜਿੰਨੀਆਂ ਆਪਸ਼ਨਾਂ ਨੇ, ਇਸ ਦੇ ਵਿੱਚੋਂ ਆਪਾਂ ਹੋਮ ਸਕਰੀਨ ਅਤੇ ਲੌਕ ਸਕਰੀਨ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਹੁਣ ਇੱਥੇ ਡਬਲ ਟੈਪ ਟੂ ਲੌਕ ਵਾਲੀ ਆਪਸ਼ਨ ਨੂੰ ਲੱਭ ਕੇ ਆਪਾਂ ਉਸ ਆਪਸ਼ਨ ਨੂੰ ਔਨ ਕਰ ਲਵਾਂਗੇ, ਡਬਲ ਟੈਪ ਟੂ ਲੌਕ ਵਾਲੀ ਆਪਸ਼ਨ ਨੂੰ, ਅਤੇ ਵਾਪਸ ਆ ਜਾਵਾਂਗੇ। ਹੁਣ ਜਦੋਂ ਵੀ ਅਸੀਂ ਆਪਣੇ ਮੋਬਾਈਲ ਫੋਨ ਦੀ ਸਕਰੀਨ ਦੇ ਖਾਲੀ ਥਾਂ ਦੇ ਉੱਪਰ ਡਬਲ ਟੈਪ ਕਰਾਂਗੇ ਤਾਂ ਸਾਡੀ ਸਕਰੀਨ ਆਫ ਹੋ ਜਾਵੇਗੀ। ਹੁਣ ਆਪਾਂ ਕਰਦੇ ਹਾਂ ਦੂਜੀ ਸੈਟਿੰਗ ਨੂੰ ਔਨ। ਇਸ ਦੇ ਲਈ ਫਿਰ ਆਪਾਂ ਸੈਟਿੰਗ ਦੇ ਵਿੱਚ ਜਾਵਾਂਗੇ ਅਤੇ ਫਿਰ ਆਪਾਂ ਲੌਕ ਸਕਰੀਨ ਅਤੇ ਹੋਮ ਸਕਰੀਨ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਇੱਥੇ ਅਸੀਂ ਰੇਜ਼ ਟੂ ਵੇਕ ਵਾਲੀ ਆਪਸ਼ਨ ਨੂੰ ਲੱਭਾਂਗੇ ਤੇ ਰੇਜ਼ ਟੂ ਵੇਕ ਵਾਲੀ ਆਪਸ਼ਨ ਨੂੰ ਵੀ ਇੱਥੋਂ ਔਨ ਕਰ ਲਵਾਂਗੇ ਅਤੇ ਵਾਪਸ ਆ ਜਾਵਾਂਗੇ। ਹੁਣ ਜਦੋਂ ਵੀ ਸਾਡਾ ਮੋਬਾਈਲ ਫੋਨ ਪਿਆ ਹੋਵੇਗਾ ਅਤੇ ਅਸੀਂ ਜਿਸ ਤਰ੍ਹਾਂ ਹੀ ਇਸ ਫੋਨ ਨੂੰ ਚੁੱਕਾਂਗੇ ਤਾਂ ਫਿਰ ਆਪਣੇ ਆਪ ਬਿਨਾਂ ਬਟਨ ਦਬਾਏ ਸਾਡੇ ਮੋਬਾਈਲ ਦੀ ਸਕਰੀਨ ਔਨ ਹੋ ਜਾਵੇਗੀ ਅਤੇ ਸਾਨੂੰ ਸਾਡੇ ਮੋਬਾਈਲ ਫੋਨ ਦੀ ਸਕਰੀਨ ਨੂੰ ਔਨ ਜਾਂ ਆਫ ਕਰਨ ਦੇ ਲਈ ਬਟਨਾਂ ਦੀ ਜ਼ਰੂਰਤ ਨਹੀਂ ਪਵੇਗੀ। ਇਹਨਾਂ ਦੋਵੇਂ ਸੈਟਿੰਗਾਂ ਦੇ ਉੱਪਰ ਸਿੱਧਾ ਹੀ ਜਾਣ ਦੇ ਲਈ ਤੁਸੀਂ ਸੈਟਿੰਗ ਦੇ ਵਿੱਚ ਸਰਚ ਵੀ ਕਰ ਸਕਦੇ ਹੋ। ਸੈਟਿੰਗ ਦੇ ਵਿੱਚ ਸਰਚ ਬਾਰ ਦੇ ਉੱਪਰ ਸਰਚ ਕਰੋ ਤੁਸੀਂ ਡਬਲ ਟੈਪ। ਜਦੋਂ ਤੁਸੀਂ ਡਬਲ ਟੈਪ ਸਰਚ ਕਰੋਗੇ ਤਾਂ ਫਿਰ ਡਬਲ ਟੈਪ ਟੂ ਲੋਕ ਵਾਲੀ ਆਪਸ਼ਨ ਨੂੰ ਤੁਸੀਂ ਔਨ ਆਫ ਇੱਥੋਂ ਹੀ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਤੁਸੀਂ ਇੱਥੇ ਹੀ ਸਰਚ ਕਰਨਾ ਹੈ ਰੇਜ਼ ਟੂ ਵੇਕ। ਜੇਕਰ ਤੁਸੀਂ ਰੇਜ਼ ਵੀ ਸਰਚ ਕਰੋਗੇ ਤਾਂ ਵੀ ਰੇਜ਼ ਟੂ ਵੇਕ ਵਾਲੀ ਆਪਸ਼ਨ ਸਾਹਮਣੇ ਆ ਜਾਵੇਗੀ ਅਤੇ ਉਸ ਆਪਸ਼ਨ ਨੂੰ ਵੀ ਤੁਸੀਂ ਇੱਥੋਂ ਹੀ ਔਨ ਜਾਂ ਫਿਰ ਆਫ ਕਰ ਸਕਦੇ ਹੋ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਅਤੇ ਇਹ ਵਾਲੀ ਸੈਟਿੰਗ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਇਹ ਵਾਲੀ ਸੈਟਿੰਗ ਕਰਕੇ ਇਸ ਦਾ ਲਾਹਾ ਲੈ ਸਕਦੇ ਹੋ। ਅਤੇ ਇਹ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਹੁਣ ਤੱਕ ਸਾਡੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਲਿੱਤਾ ਹੋਊਗਾ। ਅਤੇ ਜਿਹੜੇ ਦੋਸਤ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਹੈ ਕਿ ਫੇਸਬੁੱਕ ਦੇ ਉੱਪਰ ਬਾਈ ਜੀ ਪੰਜਾਬੀ ਨੂੰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ। ਅਸੀਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਵਾਂਗੇ ਅਤੇ ਸੈਟਿੰਗ ਦੇ ਵਿੱਚ ਜਿੰਨੀਆਂ ਆਪਸ਼ਨਾਂ ਨੇ, ਇਸ ਦੇ ਵਿੱਚੋਂ ਆਪਾਂ ਹੋਮ ਸਕਰੀਨ ਅਤੇ ਲੌਕ ਸਕਰੀਨ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਹੁਣ ਇੱਥੇ ਡਬਲ ਟੈਪ ਟੂ ਲੌਕ ਵਾਲੀ ਆਪਸ਼ਨ ਨੂੰ ਲੱਭ ਕੇ ਆਪਾਂ ਉਸ ਆਪਸ਼ਨ ਨੂੰ ਔਨ ਕਰ ਲਵਾਂਗੇ, ਡਬਲ ਟੈਪ ਟੂ ਲੌਕ ਵਾਲੀ ਆਪਸ਼ਨ ਨੂੰ, ਅਤੇ ਵਾਪਸ ਆ ਜਾਵਾਂਗੇ। ਹੁਣ ਜਦੋਂ ਵੀ ਅਸੀਂ ਆਪਣੇ ਮੋਬਾਈਲ ਫੋਨ ਦੀ ਸਕਰੀਨ ਦੇ ਖਾਲੀ ਥਾਂ ਦੇ ਉੱਪਰ ਡਬਲ ਟੈਪ ਕਰਾਂਗੇ ਤਾਂ ਸਾਡੀ ਸਕਰੀਨ ਆਫ ਹੋ ਜਾਵੇਗੀ।
ਹੁਣ ਆਪਾਂ ਕਰਦੇ ਹਾਂ ਦੂਜੀ ਸੈਟਿੰਗ ਨੂੰ ਔਨ। ਇਸ ਦੇ ਲਈ ਫਿਰ ਆਪਾਂ ਸੈਟਿੰਗ ਦੇ ਵਿੱਚ ਜਾਵਾਂਗੇ ਅਤੇ ਫਿਰ ਆਪਾਂ ਲੌਕ ਸਕਰੀਨ ਅਤੇ ਹੋਮ ਸਕਰੀਨ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਇੱਥੇ ਅਸੀਂ ਰੇਜ਼ ਟੂ ਵੇਕ ਵਾਲੀ ਆਪਸ਼ਨ ਨੂੰ ਲੱਭਾਂਗੇ ਅਤੇ ਰੇਜ਼ ਟੂ ਵੇਕ ਵਾਲੀ ਆਪਸ਼ਨ ਨੂੰ ਵੀ ਇੱਥੋਂ ਔਨ ਕਰ ਲਵਾਂਗੇ ਅਤੇ ਵਾਪਸ ਆ ਜਾਵਾਂਗੇ। ਹੁਣ ਜਦੋਂ ਵੀ ਸਾਡਾ ਮੋਬਾਈਲ ਫੋਨ ਪਿਆ ਹੋਵੇਗਾ ਅਤੇ ਅਸੀਂ ਜਿਸ ਤਰ੍ਹਾਂ ਹੀ ਇਸ ਫੋਨ ਨੂੰ ਚੁੱਕਾਂਗੇ, ਤਾਂ ਫਿਰ ਆਪਣੇ ਆਪ ਬਿਨਾਂ ਬਟਨ ਦਬਾਏ ਸਾਡੇ ਮੋਬਾਈਲ ਦੀ ਸਕਰੀਨ ਔਨ ਹੋ ਜਾਵੇਗੀ ਅਤੇ ਸਾਨੂੰ ਸਾਡੇ ਮੋਬਾਈਲ ਫੋਨ ਦੀ ਸਕਰੀਨ ਨੂੰ ਔਨ ਜਾਂ ਆਫ ਕਰਨ ਦੇ ਲਈ ਬਟਨਾਂ ਦੀ ਜ਼ਰੂਰਤ ਨਹੀਂ ਪਵੇਗੀ। ਇਹਨਾਂ ਦੋਵੇਂ ਸੈਟਿੰਗਾਂ ਦੇ ਉੱਪਰ ਸਿੱਧਾ ਹੀ ਜਾਣ ਦੇ ਲਈ ਤੁਸੀਂ ਸੈਟਿੰਗ ਦੇ ਵਿੱਚ ਸਰਚ ਵੀ ਕਰ ਸਕਦੇ ਹੋ। ਸੈਟਿੰਗ ਦੇ ਵਿੱਚ ਸਰਚ ਬਾਰ ਦੇ ਉੱਪਰ ਸਰਚ ਕਰੋ ਤੁਸੀਂ ਡਬਲ ਟੈਪ। ਜਦੋਂ ਤੁਸੀਂ ਡਬਲ ਟੈਪ ਸਰਚ ਕਰੋਗੇ, ਤਾਂ ਫਿਰ ਡਬਲ ਟੈਪ ਟੂ ਲੋਕ ਵਾਲੀ ਆਪਸ਼ਨ ਨੂੰ ਤੁਸੀਂ ਔਨ ਆਫ ਇੱਥੋਂ ਹੀ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਤੁਸੀਂ ਇੱਥੇ ਹੀ ਸਰਚ ਕਰਨਾ ਹੈ ਰੇਜ਼ ਟੂ ਵੇਕ। ਜੇਕਰ ਤੁਸੀਂ ਰੇਜ਼ ਵੀ ਸਰਚ ਕਰੋਗੇ, ਤਾਂ ਵੀ ਰੇਜ਼ ਟੂ ਵੇਕ ਵਾਲੀ ਆਪਸ਼ਨ ਸਾਹਮਣੇ ਆ ਜਾਵੇਗੀ ਅਤੇ ਉਸ ਆਪਸ਼ਨ ਨੂੰ ਵੀ ਤੁਸੀਂ ਇੱਥੋਂ ਹੀ ਔਨ ਜਾਂ ਫਿਰ ਆਫ ਕਰ ਸਕਦੇ ਹੋ।